ਕੁਝ ਦਿਨ ਪਹਿਲਾਂ ਹੋਇਆ Babbu ਮਾਨ ਦਾ ਸ਼ੋਅ ਹਾਲੇ ਤੱਕ ਸੋਸ਼ਲ ਮੀਡੀਆ ਤੇ ਇੱਕ ਵੱਡਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਤੇ ਬਹੁਤ ਸਾਰੇ ਲੋਕਾਂ ਵੱਲੋਂ Babbu ਮਾਨ ਦੇ ਸ਼ੋਅ ਦੀਆਂ ਵੀਡੀਓਜ਼ ਨੂੰ Sidhu Moose Wala ਦੇ ਨਾਲ ਰਿਲੇਟ ਕਰਕੇ ਵਾਇਰਲ ਕਰੀਆਂ ਜਾ ਰਹੀਆਂ ਨੇ। ਤੇ ਹੁਣ ਇਸ ਮੁੱਦੇ ਦੇ ਉੱਤੇ ਮਾਂ ਚਰਨ Kaur ਦੇ ਵੱਲੋਂ ਵੀ ਆਪਣੇ ਖਾਸ ਵਿਚਾਰ ਸਾਂਝੇ ਕੀਤੇ ਗਏ ਨੇ। ਇਸ ਗੱਲ ਦੇ ਵਿੱਚ ਵੀ ਕੋਈ ਸ਼ੱਕ ਨਹੀਂ ਹੈ ਕਿ Sidhu Moose Wala ਤੇ Babbu ਮਾਨ ਦੇ ਵਿਚਕਾਰ ਇੱਕ ਟਾਈਮ ਬਹੁਤ ਹੀ ਵੱਡੀ ਕੰਟਰੋਵਰਸੀ ਹੋਈ ਸੀ ਤੇ ਸਿੱਧੂ ਨੂੰ ਗਿਆ 3 ਸਾਲ ਦੇ ਕਰੀਬ ਦਾ ਸਮਾਂ ਹੋ ਚੁੱਕਿਆ ਹੈ ਤੇ ਅੱਜ ਤੱਕ ਵੀ ਇਹ ਕੰਟਰੋਵਰਸੀ ਚੱਲੀ ਜਾਂਦੀ ਹੈ। ਤੇ Babbu ਮਾਨ ਨੇ 5-7 ਸਾਲ ਪੁਰਾਣੀਆਂ ਗੱਲਾਂ ਦਾ ਵੀ ਆਪਣੇ ਇਸ ਸ਼ੋਅ ਦੇ ਵਿੱਚ ਜਵਾਬ ਦਿੱਤਾ ਸੀ ਤੇ ਹੁਣ ਸਾਰੇ ਫੈਨ ਪੇਜਸ ਦੇ ਵੱਲੋਂ ਉਹਨਾਂ ਸਾਰੀਆਂ ਗੱਲਾਂ ਨੂੰ ਮੂਸੇਵਾਲਾ ਦੇ ਨਾਲ ਰਿਲੇਟ ਕਰਕੇ ਇੱਕ ਨਵੀਂ ਕੰਟਰੋਵਰਸੀ ਕ੍ਰੀਏਟ ਕੀਤੀ ਜਾ ਰਹੀ ਹੈ। ਤੇ ਹੁਣ ਜਿਸ ਤੇ ਮਾਂ ਚਰਨ Kaur ਦੇ ਵੱਲੋਂ ਕਿਹਾ ਗਿਆ ਹੈ ਕਿ ਜੋ ਵੀ ਕੰਟਰੋਵਰਸੀ ਜੁੜੀ ਸੀ ਮੇਰੇ ਪੁੱਤ ਨਾਲ ਜੁੜੀ ਸੀ, ਹੁਣ ਸਾਡੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਹੋ ਚੁੱਕੀ ਹੈ। ਜੇ ਸਿੱਧੂ ਦੀ ਕਮੀ ਹੈ ਉਹ ਤਾਂ ਕਦੇ ਵੀ ਨਹੀਂ ਪੂਰੀ ਹੋਣੀ, ਪਰ ਅਸੀਂ ਹੁਣ ਕਿਸੇ ਵੀ ਕੰਟਰੋਵਰਸੀ ਦਾ ਹਿੱਸਾ ਨਹੀਂ ਬਣਨਾ ਚਾਹੁੰਦੇ। ਕੋਈ ਵੀ ਇੰਡਸਟਰੀ ਦਾ ਸਿੰਗਰ ਹੈ, ਉਸ ਨੂੰ ਕੰਮ ਕਰਨ ਦਾ ਪੂਰਾ ਹੱਕ ਹੈ, ਉਹ ਜਿੱਦਾਂ ਵੀ ਕੰਮ ਕਰ ਰਿਹਾ। ਸਾਡਾ ਕਿਸੇ ਵੀ ਇੰਡਸਟਰੀ ਦੇ ਸਿੰਗਰ ਨਾਲ ਕਿਸੇ ਵੀ ਤਰ੍ਹਾਂ ਦਾ ਹੁਣ ਵੈਰ ਵਿਰੋਧ ਨਹੀਂ ਹੈ। ਹੁਣ ਮੇਰੇ ਪੁੱਤ ਨਾਲ ਜਾਂ ਸਾਡੇ ਨਾਲ ਕਿਸੇ ਵੀ ਤਰ੍ਹਾਂ ਦੇ ਵੈਰ ਵਿਰੋਧ ਨੂੰ ਨਾ ਜੋੜਿਆ ਜਾਵੇ। ਇਹ ਜੋ ਖਾਸ ਵਿਚਾਰ ਨੇ ਉਹ ਮਾਂ ਚਰਨ Kaur ਨੇ ਆਪਣੇ ਅਫੀਸ਼ੀਅਲ ਇੰਸਟਾਗ੍ਰਾਮ ਅਕਾਊਂਟ ਤੇ ਸਾਂਝੇ ਕੀਤੇ ਨੇ।